ਜਗਰੂਪ ਸਿੰਘ ਸੇਖਵਾਂ, ਜਨਰਲ ਸਕੱਤਰ ਪੰਜਾਬ, ਹਲਕਾ ਇੰਚਾਰਜ ਕਾਦੀਆਂ ਵੱਲੋਂ ਨਸ਼ੇ ਖਿਲਾਫ ਯੁੱਧ ਪੰਜਾਬ ਸਰਕਾਰ ਪਿੰਡ ਕੋਟ ਟੋਡਰਮੱਲ ਵੱਡਾ ਮਲੀਆ ਪਿੰਡ ਖਾੜਾ ਜਾਰੋਦ ਕੈਂਪ ਲਾਏ ਗਏ। ਪਿੰਡ ਦੇ ਸਰਪੰਚ ਰਣਜੀਤ ਸਿੰਘ ਨੇ ਹਰਬੰਸ ਸਿੰਘ ਫੌਜੀ, ਸਾਬਕਾ ਸਰਪੰਚ ਰਣਜੀਤ ਸਿੰਘ ਨੇ ਕਿਹਾ, ਨਾ ਪਿਆ ਖਾਵਾਂਗੇ ਨਾ ਖਾਣ ਦਵਾਂਗੇ। ਚੇਅਰਮੈਨ ਜਸਪਾਲ ਸਿੰਘ, ਵੀਡੀਓ ਸੁਰਜੀਤ ਸਿੰਘ ਬਾਜਵਾ, ਮਨਿੰਦਰ ਸਿੰਘ ਘੁੰਮਣ, ਮਲਕੀਤ ਸਿੰਘ ਸਰਪੰਚ, ਕਾਦੀਆਂ ਦੇ ਬਲਾਕ ਪ੍ਰਧਾਨ ਸਰਬਜੀਤ ਸਿੰਘ ਮਹਿਤਾ ਅਤੇ ਹੋਰ ਸੱਜਣ ਆਏ ਸਨ।
ਇਹ ਤੋਂ ਬਾਅਦ ਤੁਹਾਨੂੰ ਟਾਈਮ ਦੇ ਦੇਣਾ। ਮੈਂ ਸਿਰਫ ਤੁਹਾਡੇ ਨਾਲ ਵਿਚਾਰ ਸਾਂਝੇ ਕਰਨੇ ਆ, ਕਿਉਂਕਿ ਜਦੋਂ ਪਰਿਵਾਰ ਦੇ ਰੂਪ ਵਿੱਚ ਬੈਠ ਜਾਈਏ ਫਿਰ ਕੋਈ ਗਿਲਵਾ ਸ਼ਿਕਵਾ ਨਹੀਂ ਹੁੰਦਾ। ਸੰਨ ਚੁਹੱਤਰ ਤੋਂ ਲੈ ਕੇ ਦੋ ਹਜ਼ਾਰ ਵੀਹ ਤੱਕ ਤੁਹਾਡੇ ਦਾਦਾ ਜੀ ਜਾਗਰ ਸਿੰਘ ਸੇਖਵਾਂ, ਤੁਹਾਡੇ ਪਿਤਾ ਸਰਦਾਰ ਸੇਵਾ ਸਿੰਘ ਜੀ ਸੇਖਵਾਂ ਤੇ ਤੁਹਾਡੇ ਨਾਲ ਇੱਕ ਕੜੀ ਬਣ ਕੇ ਤੁਰੇ ਆ। ਤੀਜੀ ਪੀੜ੍ਹੀ ਤੁਹਾਡੀ ਆ ਤੇ ਤੀਜੀ ਸਾਡੀ ਆ। ਧਿਆਨ ਦੇਣਾ ਪੈਣਾ, ਜਿਹੜਾ ਨਸ਼ਾ ਇਹ ਗਰੀਬ ਦੇ ਘਰ ਤੋਂ ਨਹੀਂ ਚੱਲਿਆ, ਇੱਕ ਪਰਮਾਤਮਾ ਦਾ ਕਰਿਸ਼ਮਾ ਹੋਇਆ। ਕਿਉਂਕਿ ਮੈਂ ਉਮੀਦਵਾਰ ਨਹੀਂ ਸੀ ਸਰਪੰਚੀ ਦਾ, ਪਰ ਮੈਂ ਇੱਕ ਗੱਲ ਕਹਿਣਾ, ਨਸ਼ਿਆਂ ਦਾ ਨਸ਼ਿਆਂ ਦੇ ਵਿਰੁੱਧ ਜਿਹੜਾ ਅਸੀਂ ਕੈਂਪ ਲਾਇਆ, ਇੱਕ ਕੈਂਪ ਜਿਹੜਾ ਇਹ ਤੋਂ ਵੀ ਖਤਰਨਾਕ ਹੈ। ਨੰਬਰ ਦੀ ਕਮਾਈ ਕੀਤੀ ਆ, ਉੱਥੋਂ ਨਸ਼ਾ ਚੱਲਿਆ, ਉਹਨਾਂ ਦੇ ਬੱਚਿਆਂ ਨੇ ਨਸ਼ਾ। ਜਦੋਂ ਭਰਤੀ ਹੁੰਦਾ ਉਹਦੀ ਤੀਹ ਪੈਂਤੀ ਹਜ਼ਾਰ ਜਾਂ ਚਾਲੀ ਹਜ਼ਾਰ ਤੋਂ ਤਨਖਾਹ ਚਾਲੂ ਹੁੰਦੀ ਹੈ। ਪੰਜਾਬ ਪੁਲਿਸ ਦਾ ਮੁਲਾਜ਼ਮ ਲਾ ਲਓ, ਬਿਜਲੀ ਬੋਰਡ ਦਾ ਮੁਲਾਜ਼ਮ ਲਾ ਲਓ, ਅੱਜ ਕੋਈ ਮੁਲਾਜ਼ਮ ਜਦੋਂ ਰਿਟਾਇਰ ਹੋਣ ਤੋਂ ਪਹਿਲਾਂ ਦਸ ਸਾਲ ਉਹਦੇ ਕੋਲ ਪੰਜ ਸੱਤ ਕਿੱਲੇ ਜ਼ਮੀਨ ਖਰੀਦੀ ਹੁੰਦੀ ਹੈ, ਤਿੰਨ ਮੰਜ਼ਲੀ ਕੋਠੀ ਪਈ ਹੁੰਦੀ ਹੈ, ਪੰਜਾਹ ਪੰਜਾਹ ਲੱਖ ਦੀ ਗੱਡੀ ਉਹਨਾਂ ਕੋਲ ਹੁੰਦੀ ਹੈ। ਅਸੀਂ ਕਦੀ ਚੈੱਕ ਕੀਤਾ ਵੀ ਇੱਕ ਮੁਲਾਜ਼ਮ ਤੋਂ ਇੰਨੀ ਆਮਦਨ ਕਿੱਥੋਂ ਆਈ ਹੈ? ਸਾਨੂੰ ਚੋਰ ਲਾਂਭੋ ਫੜਨ ਦੀ ਲੋੜ ਨਹੀਂ, ਸਾਡੇ ਘਰ ਵਿੱਚ ਚੋਰੀਆਂ ਹੋ ਰਹੀਆਂ। ਅੱਜ ਕਿਸੇ ਪਟਵਾਰੀ ਨੂੰ ਵੇਖ ਲਓ, ਉਹਦੀ ਜਾਇਦਾਦ ਨੋਟ ਕਰ ਲਓ, ਉਹਦੀ ਤਨਖਾਹ।
ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਨਹੀਂ ਵਿਕਣ ਦਿਆਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਨੂੰ ਪਿੰਡ ਵਿੱਚ ਨਹੀਂ ਵੜਨ ਦਿਆਂਗੇ।
ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਦੇ ਵਿੱਚ ਭਰਤੀ ਕਰਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ। ਔਰ ਵਾਕਿਆ ਹੀ ਜਿਸ ਤਰ੍ਹਾਂ ਇਹਨਾਂ ਕਿਹਾ ਕਿ ਸੱਚੇ ਬੰਦੇ ਦੇ ਨਾਲ ਰੱਬ ਹੁੰਦਾ, ਸੋ ਪਿੰਡ ਨੇ ਸਰਬਸੰਮਤੀ ਕਰਕੇ ਇਹਨਾਂ ਨੂੰ ਸਰਪੰਚ ਬਣਾਇਆ। ਪਹਿਲਾਂ ਤਾਂ ਮੈਂ ਤੁਹਾਡੇ ਨਗਰ ਨੂੰ ਵਧਾਈ ਦੇਣੀ ਚਾਹੁੰਦਾ ਕਿ ਤੁਸੀਂ ਬਹੁਤ ਇਮਾਨਦਾਰ ਔਰ ਵਧੀਆ ਬੰਦਾ ਨੂੰ ਜਿਹੜਾ ਵਾ ਸਰਪੰਚ ਬਣਾਇਆ ਵਾ। ਸਾਰਾ ਪਿੰਡ ਹੀ ਵਧਾਈ ਦਾ ਪਾਤਰ ਹੈ। ਔਰ ਜਿੱਥੇ ਇਮਾਨਦਾਰ ਸਰਪੰਚ ਹੋਣਗੇ, ਉੱਥੇ ਮੈਂ ਵੱਧ ਗ੍ਰਾਂਟ ਦਵਾਂਗਾ, ਕਿਉਂਕਿ ਬੜੇ ਔਖੇ ਪੈਸੇ ਲਿਆਉਣੇ ਆ, ਕੋਈ ਸੌਖੀ ਗੱਲ ਨਹੀਂ। ਤੇ ਜਿੱਥੇ ਲੱਗਦੇ ਹੋਣ, ਉੱਥੇ ਦੇਣ ਨੂੰ ਜੀ ਕਰਦਾ। ਔਰ ਮੈਂ ਵੀ ਸਰਪੰਚ ਸਾਹਿਬ ਵਾਂਗ ਇੱਕ ਰੁਪਈਏ ਦਾ ਵੀ ਕਿਸੇ ਕੋਲ ਰਵਾਦਾਰ ਨਹੀਂ। ਜਿੰਨੇ ਪੈਸੇ ਆਉਂਦੇ, ਮੈਂ ਪੁੱਛ ਕੇ ਸਰਪੰਚਾਂ ਨੂੰ ਉਹਨਾਂ ਨੂੰ ਦੇ ਰਿਹਾ ਔਰ ਉਹਨਾਂ ਨੂੰ ਕਹਿ ਰਿਹਾ ਕਿ ਤੁਹਾਡੇ ਨਗਰ 'ਚ ਜਿੱਥੇ ਤੁਸੀਂ ਲਾਉਣਾ ਚਾਹੁੰਦੇ ਹੋ, ਤੁਸੀਂ ਲਾ ਸਕਦੇ ਹੋ। ਤੁਹਾਨੂੰ ਲੋਕਾਂ ਨੇ ਚੁਣ ਕੇ ਸਰਪੰਚ ਬਣਾਇਆ, ਤੁਹਾਡਾ ਹੱਕ ਬਣਦਾ ਤੁਸੀਂ ਪਿੰਡ 'ਚ ਕਿੱਥੇ ਪੈਸੇ ਲਾਉਣੇ।